ਕਿੰਨੇ ਰਮਨਜੀਤ ਦਾ ਤੇ ਹੋਰ ਸਾਰਿਆਂ ਦਾ ਜਿਨ੍ਹਾਂ ਨੇ ਆਹ ਦੁੱਖ ਦੀ ਘੜੀ ਚ ਸਾਰੇ ਵਰਕਰ ਇਕੱਠੇ ਹੋ ਕੇ ਟੂੜੀ ਤੇ ਚੋਕਰ ਦਾ ਇੰਜ਼ਾਮ ਕੀਤਾ ਹੈ ਕੋਈ ਤਕਰੀਬ ਨਾਟਕ ਦਾ ਆਸਟ੍ਰੇਲੀਆ ਭੇਜ ਰਿਹਾ ਹੈ ਜੁਲਾਈ ਅਕਤੂਬਰ ਭੇਜ ਰਿਹਾ ਹੈ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ ਨੁਕਸਾਨ ਹੋਇਆ ਦੂਜੇ ਉੱਥੇ ਅੱਜ ਅਸਮਾਨ ਭੇਜ ਰਿਹਾ ਹੈ ਜਿਵੇਂ ਅੱਜ ਇਹਨਾਂ ਨੇ ਕੀਤਾ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਹਲਕੇ ਵਾਲਿਆਂ ਨੂੰ ਪੂਰੇ ਪੰਜਾਬ ਬਾਰੇ ਪੂਰੇ ਪੰਜਾਬ ਚ ਬੇਨਤੀ ਕਰਦਾ ਹੈ ਕਿ ਜਿਹਦਾ ਜਿੰਨਾ ਸਾਧਨ ਹੋਵੇ ਆਪਾਂ ਮਦਦ ਕਰੀਏ ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਐ ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਪਾਣੀ ਥੱਲੇ ਜਾਊਗਾ ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ ਜੁਬੀ ਗੁਮਨਤਰੀ ਇਹੋ ਕਥਨੀ ਕਰ ਰਹਾ ਸਰਕਾਰ ਜਿਹੜੀ ਆ ਕਿਤੇ ਦਿਖਾਈ ਨਹੀਂ ਦੇ ਰਹੀ ਕਿਤੇ ਨਜ਼ਰ ਦੇਖੋ ਹੁਣ ਸਰਕਾਰ ਤਾਂ ਹੈ ਨਹੀਂ ਜੀ ਆ ਸੱਚੀ ਗੱਲ ਐ ਨਾ ਇਹਨਾਂ ਨੂੰ ਕੁਝ ਕਰਨਾ ਐ ਐਸ ਕਰਕੇ ਮੀਰ ਛੱਡ ਦਿਆ ਇਹਨਾਂ ਤੋਂ ਸਾਰੇ ਨਾਲ ਦੌਰਾ ਪੂਰੇ ਕਿ